ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ 'ਚ SIT ਦੀ ਜਾਂਚ ਤੇਜ਼ ਹੋ ਚੁੱਕੀ ਹੈ। SIT ਦੇ ਵੱਲੋਂ ਮੌਜੂਦਾ ਤੇ ਸਾਬਕਾ SGPC ਮੈਂਬਰਾਂ ਨੂੰ ਸਮਨ ਜਾਰੀ ਕੀਤੇ ਗਏ ਨੇ। ਅੱਜ ਮੁੜ ਅੰਮ੍ਰਿਤਸਰ ਦੇ ਵਿੱਚ SIT ਦੇ ਸਾਹਮਣੇ ਮੈਂਬਰ ਪੇਸ਼ ਹੋਣਗੇ। ਅੰਮ੍ਰਿਤਸਰ ਕਮਿਸ਼ਨਰ ਦਫ਼ਤਰ ਪਹੁੰਚ ਕੇ SIT ਅੱਗੇ ਪੇਸ਼ ਹੋਣਗੇ। ਤਾਂ ਦੱਸ ਦਈਏ ਕਿ ਜੋ ਚਾਲੀ ਲੋਕਾਂ ਨੂੰ ਸਮਨ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ SGPC ਦੇ ਸਾਬਕਾ ਤੇ ਮੌਜੂਦਾ ਮੈਂਬਰ ਸ਼ਾਮਲ ਸਨ ਤੇ ਉਹਨਾਂ ਤੋਂ ਇਲਾਵਾ ਕੁਝ ਹੋਰ ਲੋਕਾਂ ਨੂੰ ਵੀ ਸਮਨ ਕੀਤਾ ਗਿਆ ਸੀ। ਤਾਂ ਹੁਣ ਅੱਜ ਮੁੜ ਤੋਂ ਅੰਮ੍ਰਿਤਸਰ ਚ SIT ਸਾਹਮਣੇ ਜੋ ਮੈਂਬਰ ਨੇ ਉਹ ਪੇਸ਼ ਹੋਣਗੇ। ਅੰਮ੍ਰਿਤਸਰ ਕਮਿਸ਼ਨਰ ਦਫ਼ਤਰ ਪਹੁੰਚ ਕੇ SIT ਅੱਗੇ ਪੇਸ਼ ਹੋਣਗੇ। SIT ਦੇ ਵੱਲੋਂ ਮੌਜੂਦਾ ਤੇ ਸਾਬਕਾ SGPC ਮੈਂਬਰਾਂ ਨੂੰ ਸਮਨ ਜਾਰੀ ਕੀਤੇ ਗਏ ਨੇ। ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ SIT ਦੇ ਵੱਲੋਂ ਲਗਾਤਾਰ ਜੋ ਜਾਂਚ ਕੀਤੀ ਜਾ ਰਹੀ ਹੈ, ਜਾਂਚ ਹੋਰ ਤੇਜ਼ ਕਰ ਦਿੱਤੀ ਗਈ ਹੈ। ਤਾਂ ਬੀਤੇ ਦਿਨ ਵੀ ਜੋ SGPC ਦੇ ਮੁਲਾਜ਼ਮ ਸਨ ਉਹ SIT ਦੇ ਸਾਹਮਣੇ ਪੇਸ਼ ਹੋਏ ਸਨ। ਤਾਂ ਅੱਜ ਮੁੜ ਤੋਂ ਅੰਮ੍ਰਿਤਸਰ ਦੇ ਵਿੱਚ SIT ਦੇ ਸਾਹਮਣੇ ਜੋ ਮੌਜੂਦਾ ਮੈਂਬਰ ਨੇ SGPC ਦੇ ਉਹ ਪੇਸ਼ ਹੋਣਗੇ। ਤਾਂ ਅੰਮ੍ਰਿਤਸਰ ਕਮਿਸ਼ਨਰ ਦਫ਼ਤਰ ਪਹੁੰਚ ਕੇ SIT ਦੇ ਅੱਗੇ ਪੇਸ਼ ਹੋਣਗੇ। ਤਾਂ SIT ਦੇ ਵੱਲੋਂ ਚਾਲੀ ਲੋਕਾਂ ਨੂੰ ਸਮਨ ਜਾਰੀ ਕੀਤੇ ਗਏ ਸਨ, ਜਿਸ ਦੇ ਵਿੱਚ SGPC ਦੇ ਮੌਜੂਦਾ ਮੈਂਬਰ, ਸਾਬਕਾ ਮੈਂਬਰ ਤੇ ਕੁਝ ਹੋਰ ਜੋ ਲੋਕ ਨੇ ਉਹ ਸ਼ਾਮਲ ਸਨ। ਤਾਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ SIT ਦੇ ਅੱਗੇ ਜੋ SGPC ਦੇ ਮੈਂਬਰ ਨੇ ਉਹ ਸ਼ਾਮਲ ਹੋਣਗੇ। ਅੰਮ੍ਰਿਤਸਰ ਕਮਿਸ਼ਨਰ ਦਫ਼ਤਰ ਪਹੁੰਚ ਕੇ SIT ਦੇ ਅੱਗੇ ਪੇਸ਼ ਹੋਣਗੇ। ਤੇ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਮੇਰੇ ਮੇਰੇ ਸਹਿਯੋਗੀ ਭਰਤ ਸ਼ਰਮਾ ਲਾਈਵ ਜੁੜੇ ਹੋਏ ਨੇ ਅੰਮ੍ਰਿਤਸਰ ਤੋਂ। ਭਰਤ, ਤਾਂ ਅੱਜ ਮੁੜ ਤੋਂ ਜੋ SGPC ਦੇ ਮੈਂਬਰ ਨੇ ਉਹ SIT ਦੇ ਸਾਹਮਣੇ ਪੇਸ਼ ਹੋ ਰਹੇ ਨੇ, ਕਿੰਨਾ ਕੁ ਜੋ ਸਮਾਂ ਹੈ, ਕਿੰਨੇ ਕੁ ਵਜੇ ਪੇਸ਼ ਹੋਣਗੇ?
ਬਿਲਕੁਲ ਜੋਤੀ, ਤੁਹਾਨੂੰ ਦੱਸ ਕਿ ਜੋ ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ ਦੇ ਵੱਲੋਂ ਤਿੰਨ ਸੌ ਅਠਾਈ ਪਾਵਨ ਸਰੂਪ ਮਾਮਲੇ ਦੀ SIT ਜਿਹੜੀ ਬਣਾਈ ਗਈ, ਉਸ ਦੇ ਵੱਲੋਂ ਜਿਹੜੀ ਜਾਂਚ ਹੈ ਉਹ ਹੋਰ ਤੇਜ਼ੀ ਦੇ ਨਾਲ ਜਿਹੜੀ ਹੈ ਕਰਨੀ ਸ਼ੁਰੂ ਕਰ ਦਿੱਤੀ ਗਈ। ਬੀਤੇ ਦਿਨ ਹੀ SIT ਦੇ ਵੱਲੋਂ SGPC ਦੇ ਸਾਬਕਾ ਤੇ ਮੌਜੂਦਾ ਮੁਲਾਜ਼ਮਾਂ ਨੂੰ ਸੰਮਨ ਜਿਹੜੇ ਭੇਜੇ ਗਏ, ਲਗਭਗ ਚਾਲੀ ਜਿਹੜੇ ਮੁਲਾਜ਼ਮਾਂ ਨੂੰ ਜਿਹੜੇ ਸੰਮਨ ਭੇਜੇ ਗਏ ਸੀ ਤੇ ਕੱਲ ਵੀ SGPC ਦੇ ਲਗਭਗ ਛੇ ਤੋਂ ਸੱਤ ਜਿਹੜੇ ਮੁਲਾਜ਼ਮ ਸੀਗੇ ਮੌਜੂਦਾ, ਉਹ ਇੱਥੇ ਆਏ ਸੀਗੇ ਤੇ ਆਪਣਾ ਜਿਹੜਾ ਉਹਨਾਂ ਦੇ ਵੱਲੋਂ ਬਿਆਨ ਜਿਹੜਾ ਉਹ ਦਰਜ ਕਰਵਾਇਆ ਗਿਆ ਸੀਗਾ। ਜਿਹੜੇ ਕੱਲ ਰਹਿ ਗਏ ਸੀਗੇ ਉਹ ਅੱਜ ਜਿਹੜੇ ਆਣਗੇ। ਤੱਕ ਦੱਸਦਾ ਸੀ ਕਿ ਸੁਖਦੇਵ ਸਿੰਘ ਭੌਰ ਜਿਹੜੇ ਨੇ ਉਹ ਕੁਝ ਸਮਾਂ ਪਹਿਲਾਂ ਜਿਹੜਾ ਸੀਪੀ ਦਫ਼ਤਰ, ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦਫ਼ਤਰ ਅੰਦਰ ਜਾ ਚੁੱਕੇ ਨੇ। ਤੇ ਤੁਹਾਨੂੰ ਦੱਸਦੇ ਕਿ ਜੋ SIT ਦੇ ਚੇਅਰਮੈਨ ਹੈਗੇ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਜਗਤਪ੍ਰੀਤ ਸਿੰਘ ਜੋ ਅਫਸਰ ਨੇ, ਸੀਨੀਅਰ ਅਧਿਕਾਰੀ, ਉਹ ਵੀ ਜਿਹੜੀ ਆ ਅੰਦਰ ਜਾ ਚੁੱਕੇ ਨੇ। ਫਿਲਹਾਲ ਮੈਂ ਤੁਹਾਨੂੰ ਤਸਵੀਰਾਂ ਵਿਖਾ ਰਿਹਾ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਦੇ ਦਫ਼ਤਰ ਦੇ, ਜਿੱਥੇ ਤੁਹਾਨੂੰ ਦੱਸਦੇ ਕਿ ਲਗਾਤਾਰ SIT ਦੇ ਵੱਲੋਂ SGPC ਨੂੰ ਜਿਹੜੇ ਵੱਖ-ਵੱਖ ਮੁਲਾਜ਼ਮਾਂ ਨੂੰ ਜਿਹੜੇ ਸੰਮਨ ਭੇਜੇ ਜਾ ਰਹੇ ਤੇ ਉਹ ਲਗਾਤਾਰ ਜਿਹੜਾ ਆਪਣਾ ਬਿਆਨ ਦਰਜ ਕਰਵਾਉਣ ਦੇ ਲਈ ਉਹ ਪਹੁੰਚਦੇ ਹੋਏ ਨਜ਼ਰ ਆਏ ਨੇ। ਫਿਲਹਾਲ ਸੁਖਦੇਵ ਸਿੰਘ ਭੌਰ ਜਿਹੜੇ ਨੇ ਅਧਿਕਾਰੀ ਜੋ ਹੈਗੇ ਨੇ ਐਸਜੀਪੀਸੀ ਦੇ, ਉਹ ਜਿਹੜਾ ਆਪਣਾ ਬਿਆਨ ਦਰਜ ਕਰਾਉਣ ਲਈ ਜਿਹੜੇ ਆ ਸੀਪੀ ਦਫ਼ਤਰ ਪਹੁੰਚ ਚੁੱਕੇ ਹੋਏ ਨੇ। ਦੂਜੇ ਪਾਸੇ ਜੋ SIT ਚੀਫ ਨੇ, ਚੇਅਰਮੈਨ ਨੇ ਜਗਤਪ੍ਰੀਤ ਸਿੰਘ ਅਫਸਰ ਨੇ, ਜੋ ਕਿ ਕੱਲ੍ਹ ਵੀ ਮੌਜੂਦ ਸੀਗੇ ਇਸ ਪੂਰੇ ਮਾਮਲੇ ਨੂੰ ਲੈ ਕੇ ਤੇ ਅੱਜ ਵੀ ਜੋ ਅੰਮ੍ਰਿਤਸਰ ਵਿੱਚ ਮੌਜੂਦ ਆ, ਉਹ ਵੀ ਸੀਪੀ ਦਫ਼ਤਰ ਵਿੱਚ ਜਿਹੜੇ ਆ ਉਹ ਜਾ ਚੁੱਕੇ ਹੈਗੇ। ਤੇ ਕਹਿ ਸਕਦੇ ਕਿ ਲਗਾਤਾਰ ਜਿਹੜੀ SIT ਦੇ ਵੱਲੋਂ ਜਾਂਚ ਹੈ ਇਸ ਪੂਰੇ ਮਾਮਲੇ ਤੋਂ ਲੈ ਕੇ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈਗੀ। ਤੇ ਅੱਜ ਤੁਹਾਨੂੰ ਦੱਸਦੇ ਕਿ ਭਾਈ ਰਜਿੰਦਰ ਸਿੰਘ ਮਹਿਤਾ ਅਤੇ ਹੋਰ ਜਿਹੜੇ ਮੈਂਬਰ ਨੇ ਉਹ ਅੱਜ ਪੁਲਿਸ ਕਮਿਸ਼ਨਰ ਦਫ਼ਤਰ ਪੁੱਜਣਗੇ ਤੇ ਆਪਣਾ ਬਿਆਨ ਜਿਹੜਾ ਉਹ ਦਰਜ ਕਰਵਾਉਣਗੇ। ਤੇ ਇਸ ਤੋਂ ਇਲਾਵਾ ਜੋ ਕਿਹਾ ਜਾ ਰਿਹਾ ਸੁਖਦੇਵ ਸਿੰਘ ਭੂਰਾ ਕੋਨਾ ਅਤੇ ਮਹਿੰਦਰ ਸਿੰਘ ਆਲੀ ਜੋ ਕਿ ਸਾਬਕਾ ਸਕੱਤਰ ਰਹਿ ਚੁੱਕੇ ਨੇ ਸ਼੍ਰੋਮਣੀ ਕਮੇਟੀ ਦੇ, ਉਹ ਵੀ ਜਿਹੜਾ ਅੱਜ ਆਪਣਾ ਬਿਆਨ ਦਰਜ ਕਰਵਾਉਣ ਦੇ ਲਈ ਉਹ ਪਹੁੰਚਣਗੇ। ਤੇ ਕਹਿ ਸਕਦੇ ਹਾਂ ਕਿ ਲਗਾਤਾਰ SIT ਦੇ ਵੱਲੋਂ ਇਸ ਪੂਰੇ ਮਾਮਲੇ ਲੈ ਕੇ ਜਿਹੜੀ ਜਾਂਚ ਤੇ ਜਿਹੜੀ ਹੈ ਹੋਰ ਤੇਜ਼ੀ ਜਿਹੜੀ ਹੈ ਲਿਆਣੀ ਸ਼ੁਰੂ ਕਰ ਦਿੱਤੀ ਗਈ ਹੈਗੀ ਹੈ। ਤੇ ਇੱਕ ਹੋਰ ਦੱਸਦੀ ਹੈ ਕਿ ਕੱਲ੍ਹ ਬੀਤੇ ਦਿਨ ਵੀ ਮਾਨਯੋਗ Punjab and Haryana high court ਵਿਖੇ ਵੀ ਜਿਹੜੇ ਇਸ ਮਾਮਲੇ ਲੈ ਕੇ ਸੁਣਵਾਈ ਹੋਈ ਸੀਗੀ, ਕਿਉਂਕਿ SIT ਦੇ ਵੱਲੋਂ ਇਸ ਪੂਰੇ ਮਾਮਲੇ ਲੈ ਕੇ ਸੋਲਾਂ ਲੋਕਾਂ ਦੇ ਖਿਲਾਫ ਜਿਹੜੇ ਆ ਉਹ ਮਾਮਲਾ ਦਰਜ ਕੀਤਾ ਗਿਆ, ਜਿਹਨਾਂ ਵਿੱਚੋਂ ਦੋ ਜਣਾਂ ਦੀ ਗ੍ਰਿਫਤਾਰੀ ਹੋ ਚੁੱਕੀ ਤੇ ਜਿਹੜੇ ਬਾਕੀ ਨਾਮਜ਼ਦ ਸੀਗੇ ਉਹਨਾਂ ਨੇ ਕੱਲ੍ਹ ਬੇਲ ਦੀ ਐਪਲੀਕੇਸ਼ਨ ਲਾਈ ਸੀ, ਪਰ ਉਸ ਦੀ ਜਿਹੜੀ ਹੀਅਰਿੰਗ ਹੈ ਉਹ ਟਾਲ ਦਿੱਤੀ ਗਈ ਹੈਗੀ। ਤੇ ਕਹਿ ਸਕਦੇ ਹਾਂ ਕਿ ਲਗਾਤਾਰ SIT ਦੇ ਵੱਲੋਂ ਇਸ ਪੂਰੇ ਤਿੰਨ ਸੌ ਅਠਾਈ ਪਾਵਨ ਸਰੂਪ ਮਾਮਲੇ ਤੋਂ ਲੈ ਕੇ ਤੇਜ਼ੀ ਜਿਹੜੀ ਆ ਜਾਂਚ ਦੀ ਉਹ ਹੋਰ ਤੇਜ਼ੀ ਦੇ ਨਾਲ ਕਰ ਦਿੱਤੀ ਗਈ ਤੇ ਲਗਾਤਾਰ SIT ਦੇ ਵੱਲੋਂ SGPC ਦੇ ਮੁਲਾਜ਼ਮਾਂ ਨੂੰ ਸੰਮਨ ਭੇਜੇ ਜਾ ਰਹੇ ਹੈਗੇ। ਤੇ ਵੱਡੀ ਗੱਲ ਦੱਸਦੇ ਕਿ ਜਦੋਂ ਮਾਮਲਾ ਦਰਜ ਕੀਤਾ ਗਿਆ ਸੀ SGPC ਨੇ ਸਾਫ਼ ਕਹਿਤਾ ਸੀਗਾ SIT ਨੂੰ ਅਸੀਂ ਜਿਹੜਾ ਸਹਿਯੋਗ ਨਹੀਂ ਕਰਾਂਗੇ, ਪਰ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਧਾਮੀ ਨੂੰ ਜਿਹੜੀ ਆ ਹਰਜਿੰਦਰ ਸਿੰਘ ਧਾਮੀ ਜੋ ਕਿ SGPC ਪ੍ਰਧਾਨ ਨੂੰ ਸਾਫ਼ ਆਦੇਸ਼ ਜਾਰੀ ਕੀਤੇ ਗਏ ਸੀ ਕਿ ਤੁਸੀਂ SIT ਦਾ ਜਿਹੜਾ ਹਰ ਸੰਭਵ ਜਿਹੜਾ ਉਹ ਸਹਿਯੋਗ ਕਰਨ, ਜਿਸ ਤੋਂ ਬਾਅਦ ਲਗਾਤਾਰ SGPC ਨੂੰ ਲਗਾਤਾਰ ਜਿਹੜੇ ਡਾਕੂਮੈਂਟਸ ਨੇ, ਦਸਤਾਵੇਜ਼ ਨੇ, ਉਹ ਲਗਾਤਾਰ SIT ਨੂੰ ਮੁਹੱਈਆ ਕਰਵਾਏ ਜਾ ਰਹੇ ਨੇ। ਤੇ ਜੋ SIT ਸੰਮਨ ਭੇਜ ਰਹੀ ਹੈ ਵੱਖ-ਵੱਖ SGPC ਦੇ ਮੁਲਾਜ਼ਮਾਂ ਨੂੰ, ਸਾਬਕਾ ਹੋਵੇ ਜਾਂ ਮੌਜੂਦਾ ਹੋਣ, ਉਹ ਲਗਾਤਾਰ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਦਫ਼ਤਰ ਵਿਖੇ ਪਹੁੰਚ ਰਹੇ ਆ ਤੇ ਆਪਣਾ ਬਿਆਨ ਜਿਹੜਾ ਉਹਨਾਂ ਵੱਲੋਂ ਦਰਜ ਕਰਵਾਇਆ ਜਾ ਰਿਹਾ ਹੈਗਾ। ਤੇ ਕੱਲ੍ਹ ਵੀ ਛੇ ਜਿਹੜੇ ਮੌਜੂਦਾ ਮੈਂਬਰ ਸੀਗੇ SGPC ਦੇ ਉਹ ਅੰਦਰ ਗਏ ਸੀਗੇ ਤੇ ਲਗਭਗ ਤਿੰਨ ਤੋਂ ਚਾਰ ਘੰਟੇ ਤੱਕ ਜਿਹੜੇ ਉਹਨਾਂ ਵੱਲੋਂ ਬਿਆਨ ਜਿਹੜੇ ਆ ਉਹ ਦਰਜ ਕਰਵਾਏ ਗਏ ਸੀਗੇ। ਤੇ ਕੱਲ੍ਹ ਜੋ SIT ਦੇ ਮੈਂਬਰ ਵੀ ਨੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ, ਉਹ ਵੀ ਅੰਦਰ ਮੌਜੂਦ ਰਹੇ ਸੀਗੇ ਤੇ SIT ਦੇ ਚੇਅਰਮੈਨ ਨੇ ਇਸ ਪੂਰੇ ਮਾਮਲੇ ਲੈ ਕੇ ਜਗਤਪ੍ਰੀਤ ਸਿੰਘ ਉਹ ਵੀ ਕੱਲ੍ਹ ਮੌਜੂਦ ਸੀਗੇ। ਤੇ ਹੁਣ ਦੱਸ ਦਈਏ ਕਿ SIT ਦੇ ਚੇਅਰਮੈਨ ਨੇ ਜਗਤਪ੍ਰੀਤ ਸਿੰਘ ਉਹ ਅੰਦਰ ਜਾ ਚੁੱਕੇ ਨੇ ਤੇ ਸੁਖਦੇਵ ਸਿੰਘ ਭੌਰ ਜਿਹੜੇ ਨੇ SGPC ਮੁਲਾਜ਼ਮ ਉਹ ਵੀ ਜਿਹੜੇ ਅੰਦਰ ਜਾ ਚੁੱਕੇ। ਕਿਹਾ ਜਾ ਰਿਹਾ ਕਿ ਤਿੰਨ ਤੋਂ ਚਾਰ ਜਿਹੜੇ ਹੋਰ ਮੁਲਾਜ਼ਮ ਨੇ SGPC ਉਹ ਵੀ ਕੁਝ ਸਮੇਂ ਤੱਕ ਇੱਥੇ ਪਹੁੰਚ ਜਾਣਗੇ, ਉਹਨਾਂ ਵੱਲੋਂ ਜਿਹੜੇ ਬਿਆਨ ਹੈ ਉਹ ਦਰਜ ਕਰਵਾਉਣ ਜਾਣਗੇ। ਪਰ ਵੱਡੀ ਗੱਲ ਦੱਸਦੇ ਕਿ ਹੁਣ SIT ਯਾਨੀ ਕਿ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜੋ ਇਸ ਪੂਰੇ ਮਾਮਲੇ ਤੇ ਬਣੀ ਹੈ, ਉਹਨਾਂ ਦੇ ਵੱਲੋਂ ਜਾਂਚ ਜਿਹੜੀ ਆ ਉਹ ਹੋਰ ਤੇਜ਼ੀ ਦੇ ਨਾਲ ਕਰਨੀ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਜੀ ਜੋਤੀ।
ਭਰਤ, ਤਾਂ ਕੱਲ੍ਹ ਇਹ ਵੀ ਸਾਹਮਣੇ ਆਇਆ ਸੀ ਕਿ ਜੋ ਸੀਏ ਕੋਹਲੀ ਹੈ, ਜੋ ਕਿ ਪਹਿਲਾਂ ਤੋਂ ਗ੍ਰਿਫਤਾਰ ਚੱਲ ਰਹੇ ਨੇ, ਤਾਂ ਉਹਨਾਂ ਦੇ ਜੋ ਅਕਾਊਂਟ ਦੀ ਜਾਂਚ ਕਰਨ ਵਾਲੇ ਲੋਕਾਂ ਨੂੰ ਵੀ ਸਮਨ ਜਾਰੀ ਹੋਏ ਸੀ, ਤਾਂ ਉਹਦੇ ਵਿੱਚ ਕੋਈ ਜਾਣਕਾਰੀ ਹੈ ਕਿ ਉਹਨਾਂ ਦੇ ਵਿੱਚੋਂ ਵੀ ਕੋਈ ਪੇਸ਼ ਹੋ ਸਕਦਾ ਹੈ ਜਾਂ ਕਦੋਂ ਤੱਕ ਪੇਸ਼ ਹੋ ਸਕਦੇ ਨੇ?
ਆ ਬਿਲਕੁਲ ਜੋਤੀ, ਤੁਹਾਨੂੰ ਦੱਸਦੇ ਕਿ ਲਗਾਤਾਰ ਜੋ ਕਿ ਉਸ ਵਕਤ ਸੀਏ ਸੀਗੇ ਐਸਜੀਪੀਸੀ ਦੇ ਵਿੱਚ ਸਤਿੰਦਰ ਸਿੰਘ ਕੋਹਲੀ, ਕਾਫੀ ਵੱਡੇ ਚਿਹਰੇ ਸੀਗੇ, ਕਾਫੀ ਖਾਸ ਦੱਸੇ ਜਾ ਰਹੇ, ਅਕਾਲੀ ਦਲ ਵਿੱਚ ਵੀ ਉਹਨਾਂ ਦਾ ਕਾਫੀ ਰੁਤਬਾ ਸੀਗਾ, ਪਰ ਉਹਨਾਂ ਨੂੰ ਜਿਹੜੀ ਹੈ ਪਹਿਲੇ ਗ੍ਰਿਫਤਾਰੀ ਜਿਹੜੀ ਹੈ SIT ਦੇ ਵੱਲੋਂ ਕਰ ਦਿੱਤੀ ਗਈ ਹੈ। ਫਿਲਹਾਲ ਉਹ ਨਿਆਇਕ ਹਿਰਾਸਤ ਦੇ ਵਿੱਚ ਹੈਗੀ। ਕਿਹਾ ਜਾ ਰਿਹਾ ਸੀਗਾ ਉਹਨਾਂ ਦੇ ਆਪਣੇ ਅੰਡਰ ਵੀ ਤਿੰਨ ਤੋਂ ਚਾਰ ਜਿਹੜੇ ਮੁਲਾਜ਼ਮ ਸੀਗੇ ਜੋ ਸਾਰਾ ਕਲਰਕਲ ਕੰਮ ਜਿਹੜਾ ਸਾਂਭਦੇ ਸੀਗੇ, ਉਹਨਾਂ ਨੂੰ ਵੀ ਜਿਹੜੇ ਆ ਸੰਮਨ ਜਿਹੜੇ ਆ ਭੇਜੇ ਗਏ ਸੀਗੇ ਤੇ ਅੱਜ ਕਹਿ ਕਹਿ ਸਕਦੇ ਹਾਂ ਕਿ ਉਹ ਵੀ ਜਿਹੜਾ ਕੁਝ ਹੀ ਸਮੇਂ ਬਾਅਦ ਉਹ ਪਹੁੰਚਣਾ ਇੱਥੇ ਸ਼ੁਰੂ ਹੋ ਜਾਣਗੇ। ਤੇ ਵੱਡੀ ਗੱਲ ਦੱਸਦੀ ਹੈ ਕਿ ਫਿਲਹਾਲ ਜੋ SIT ਦੇ ਚੇਅਰਮੈਨ ਨੇ ਜਗਤਪ੍ਰੀਤ ਸਿੰਘ, ਉਹ ਵੀ ਅੰਦਰ ਮੌਜੂਦ ਨੇ ਤੇ ਸੁਖਦੇਵ ਸਿੰਘ ਭੌਰ ਜੋ ਕਿ ਐਸਜੀਪੀਸੀ ਮੁਲਾਜ਼ਮ ਨੇ, ਉਹ ਵੀ ਅੰਦਰ ਜਾ ਚੁੱਕੇ ਹੈ। ਸੋ ਲਗਾਤਾਰ SIT ਦੇ ਵੱਲੋਂ ਇਸ ਪੂਰੇ ਮਾਮਲੇ ਕੀ ਜਿਹੜੀ ਹੈ ਜਾਂਚ ਲਗਾਤਾਰ ਕੀਤੀ ਜਾ ਰਹੀ ਹੈਗੀ ਹੈ ਤੇ ਕੁਝ ਹੀ ਸਮੇਂ ਬਾਅਦ ਜਿਹੜੇ ਹੋਰ ਰਹਿ ਚੁੱਕੇ ਨੇ ਐਸਜੀਪੀਸੀ ਮੁਲਾਜ਼ਮ, ਚਾਹੇ ਮੌਜੂਦਾ ਹੋਣ ਜਾਂ ਸਾਬਕਾ ਹੋਣ, ਉਹ ਵੀ ਇੱਥੇ ਪੁੱਜਣਗੇ ਤੇ ਸੀਪੀ ਦਫ਼ਤਰ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਦਫ਼ਤਰ ਜਾ ਕੇ ਆਪਣਾ ਬਿਆਨ ਜਿਹੜਾ ਉਹਨਾਂ ਦੇ ਵੱਲੋਂ ਦਰਜ ਕਰਵਾਇਆ ਜਾਵੇਗਾ। ਜੀ ਜੋਤੀ,
ਤਾਂ ਭਰਤ, ਜਿਸ ਤਰੀਕੇ ਦੇ ਨਾਲ ਜੋ ਬੀਤੇ ਕੱਲ ਵੀ ਜੋ ਐਸਜੀਪੀਸੀ ਦੇ ਮੈਂਬਰ ਸਨ ਉਹ SIT ਦੇ ਸਾਹਮਣੇ ਪੇਸ਼ ਹੋਏ, ਤਾਂ ਅੱਜ ਵੀ ਪੇਸ਼ ਹੋਣ ਜਾ ਰਹੇ ਨੇ। ਤਾਂ ਬਹੁਤ ਬਹੁਤ ਸ਼ੁਕਰੀਆ ਭਰਤ ਜ਼ਿਆਦਾ ਜਾਣਕਾਰੀ ਦੇ ਲਈ। ਤਾਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ SIT ਦੇ ਵੱਲੋਂ ਜਾਂਚ ਤੇਜ਼ ਕਰ ਦਿੱਤੀ ਗਈ ਹੈ।
ਠੀਕ ਹੈ।
ਤਾਂ SIT ਦੇ ਵੱਲੋਂ ਬੀਤੇ ਦਿਨੀ ਚਾਲੀ ਲੋਕਾਂ ਨੂੰ ਸਮਨ ਭੇਜਿਆ ਗਿਆ ਸੀ, ਪੁੱਛਗਿੱਛ ਦੇ ਲਈ ਉਹਨਾਂ ਨੂੰ ਬੁਲਾਇਆ ਗਿਆ ਸੀ। ਤਾਂ ਇਸ ਦੇ ਵਿੱਚ ਐਸਜੀਪੀਸੀ ਦੇ ਮੌਜੂਦਾ ਸਾਬਕਾ ਮੈਂਬਰ ਵੀ ਉਸ ਦੇ ਵਿੱਚ ਸ਼ਾਮਲ ਸਨ। ਤਾਂ ਉਸ ਤੋਂ ਇਲਾਵਾ ਕਈ ਹੋਰ ਜੋ ਲੋਕ ਸਨ ਉਹ ਵੀ ਸਮਨ ਉਹਨਾਂ ਨੂੰ ਜਾਰੀ ਕੀਤੇ ਗਏ ਸਨ। ਤਾਂ ਬੀਤੇ ਦਿਨੀ ਵੀ ਐਸਜੀਪੀਸੀ ਦੇ ਮੈਂਬਰ ਸ਼ਾਮ SIT ਦੇ ਸਾਹਮਣੇ ਪੇਸ਼ ਹੋਏ ਸਨ ਤੇ ਅੱਜ ਵੀ ਜੋ ਮੌਜੂਦਾ ਮੈਂਬਰ ਨੇ ਐਸਜੀਪੀਸੀ ਦੇ ਉਹ SIT ਦੇ ਸਾਹਮਣੇ ਪੇਸ਼ ਹੋਣ ਜਾ ਰਹੇ ਨੇ। ਤਾਂ ਕੁਝ ਜੋ ਮੈਂਬਰ ਨੇ ਉਹ ਉੱਥੇ ਪੇਸ਼ ਹੋਣ ਦੇ ਲਈ ਪਹੁੰਚ ਚੁੱਕੇ ਨੇ, ਤਾਂ ਕੁਝ ਜੋ ਹੋਰ ਮੈਂਬਰ ਨੇ ਉਹ ਵੀ ਪੇਸ਼ ਹੋਣ ਦੇ ਲਈ ਉੱਥੇ ਪਹੁੰਚਣਗੇ। ਤਾਂ ਅੰਮ੍ਰਿਤਸਰ ਦੇ ਵਿੱਚ SIT ਦੇ ਸਾਹਮਣੇ ਮੈਂਬਰ ਪੇਸ਼ ਹੋਣਗੇ। ਤਾਂ ਅੰਮ੍ਰਿਤਸਰ ਕਮਿਸ਼ਨਰ ਦਫ਼ਤਰ ਪਹੁੰਚ ਕੇ SIT ਦੇ ਸਾਹਮਣੇ ਪੇਸ਼ ਹੋਣਗੇ।